ਵਾਹਿਗੁਰੂ, ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਆਂ। ਆਓ, ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ 667 ਅੰਗ ਤੇ, ਧਨਾਸਰੀ ਰਾਗ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ। ਕਰੋ ਸਰਵਣ, ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਕੇ, ਭਾਵੇਂ ਗੁਰੂ ਦੇ ਚਰਨਾਂ 'ਚ ਬੈਠੇ ਆ, ਭਾਵੇਂ ਘਰਾਂ ਦੇ ਵਿੱਚ ਸੁਣ ਰਹੇ ਆ ਕੰਮ ਕਾਰ ਕਰਦੇ, ਭਾਵੇਂ ਫੇਸਬੁੱਕ, ਯੂਟਿਊਬ ਦੇ ਉੱਪਰ ਸੁਣ ਰਹੇ ਆ, ਦੇਸਾਂ ਵਿਦੇਸਾਂ, America, Canada, Australia, England, New Zealand, ਹੋਰ ਦੇਸਾਂ ਦੇ ਵਿੱਚ ਸਾਰੇ ਜਿੱਥੇ ਵੀ ਤੁਸੀਂ ਅੱਜ ਦਾ ਹੁਕਮਨਾਮਾ ਸਾਹਿਬ ਸਰਵਣ ਕਰ ਰਹੇ ਹੋ। ਆਓ, ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਸੋਰਠ ਧਨਾਸਰੀ ਮਹੱਲਾ ਚੌਥਾ। ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਕਾ ਸੰਤ ਸਤਿਗੁਰ ਸਤਪੁਰਖਾ, ਜੋ ਬੋਲੇ ਹਰ ਹਰ ਬਾਣੀ। ਸੱਚੇ ਗੁਰਦੇਵ ਜੀ ਸੁਆਮੀ ਦੇ ਸਾਧੂ ਅਤੇ ਸੱਚੇ ਪੁਰਸ਼ ਹਨ। ਸੁਆਮੀ ਮਾਲਕ ਦੀ ਗੁਰਬਾਣੀ ਦਾ ਉਚਾਰਨ ਕਰਦੇ ਹਨ। ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਸਾਧੂ ਨੇ, ਸੱਚੇ ਪੁਰਸ਼ ਨੇ ਜਿਹੜੇ, ਉਹ ਗੁਰਬਾਣੀ ਦਾ ਉਚਾਰਨ ਕਰਦੇ ਹਨ ਤੇ ਨਾਮ ਦਾ ਸਿਮਰਨ ਕਰਦੇ ਹਨ। ਅੱਗੇ ਕੀ ਕਹਿੰਦੇ ਨੇ ਮਹਾਰਾਜ ਜੀ? ਜੋ ਜੋ ਕਹੈ ਸੁਨੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਮਹਾਰਾਜ ਜੀ ਕਹਿੰਦੇ, ਜੋ ਜੋ ਕੋਈ ਵੀ ਗੁਰਾਂ ਦੀ ਬਾਣੀ ਨੂੰ ਉਚਾਰਦਾ ਹੈ, ਪੜ੍ਹਦਾ ਹੈ, ਅਤੇ ਸੁਣਦਾ ਹੈ, ਮਹਾਰਾਜ ਜੀ ਕਹਿੰਦੇ ਉਹ ਮੁਕਤ ਹੋ ਜਾਂਦਾ। ਜੋ ਜੋ ਸੁਣਦਾ, ਹਰ ਕੋਈ ਮੁਕਤ ਨਹੀਂ ਹੋ ਸਕਦਾ। ਜੇ ਹਰ ਕੋਈ ਮੁਕਤ ਹੁੰਦਾ ਹੁੰਦਾ ਨਾ, ਫਿਰ ਗੁਰਬਾਣੀ ਸੁਣਨ ਦੀ ਕੀ ਲੋੜ ਸੀ ਭਾਈ? ਫਿਰ ਨਾਮ ਜਪਣ ਦੀ ਕੀ ਲੋੜ ਸੀ? ਫਿਰ ਤਾਂ ਮੁਕਤ ਹੋ ਹੀ ਜਾਣਾ ਸੀ। ਇੱਥੇ ਮਹਾਰਾਜ ਨੇ ਕਿਹਾ ਵੀ ਜੋ ਜੋ ਗੁਰਬਾਣੀ ਨੂੰ ਸੁਣਦਾ ਹੈ, ਉਚਾਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਮੁਕਤ ਹੋ ਜਾਂਦਾ ਹੈ, ਉਹ ਮੁਕਤ ਹੋ ਜਾਂਦਾ। ਇੱਥੇ ਬਸ ਨਹੀਂ, ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ, ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਜਿਹੜੇ ਗੁਰਬਾਣੀ ਨੂੰ ਉਚਾਰਦੇ ਨੇ ਤੇ ਜਿਹੜੇ ਗੁਰਬਾਣੀ ਨੂੰ ਸੁਣਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਤੇ ਬਲਿਹਾਰ ਜਾਂਦਾ ਹਾਂ। ਅੱਗੇ ਕੀ ਕਹਿੰਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ? ਹਰ ਕੇ ਸੰਤ ਸੁਨੋ ਜਸ ਕਾਨੀ। ਹੇ ਰੱਬ ਦੇ ਸਾਧੂਓ, ਹੇ ਰੱਬ ਦੇ ਪਿਆਰਿਓ, ਤੁਸੀਂ ਆਪਣੇ ਕੰਨਾਂ ਨਾਲ ਸਾਹਿਬ ਦੀ ਸਿਫਤ ਸ਼ਲਾਘਾ ਸਰਵਣ ਕਰੋ, ਉਹਦੀਆਂ ਸਿਫਤਾਂ ਸੁਣੋ। ਹਰ ਹਰ ਕਥਾ ਸੁਨੋ ਇਕ ਨਿਮਖ ਪਲ, ਸਭ ਕਿਲਬਿਖ ਪਾਪ ਲਹਿ ਜਾਨੀ। ਦੇਖ ਲਓ ਕਥਾ ਸੁਣਨ ਦਾ ਕਿੰਨਾ ਫਲ ਆ ਭਾਈ। ਸਾਨੂੰ ਤਾਂ ਗਿਆਨ ਹੀ ਨਹੀਂ ਆਉਂਦਾ ਹੈ, ਸਾਨੂੰ ਗਿਆਨ ਹੀ ਨਹੀਂ ਆਉਂਦਾ ਹੈ, ਕਥਾ ਦੇ ਬਾਰੇ ਪਤਾ ਹੀ ਨਹੀਂ। ਇਹ ਤਾਂ ਐਂ ਲੱਗਦਾ ਲੋਕਾਂ ਨੂੰ ਵੀ ਤਾਂ ਟਾਈਮ ਜਿਹਾ ਪਾਸ ਕਰਦੇ ਨੇ। ਕੋਈ ਟਾਈਮ ਪਾਸ ਨਹੀਂ ਹੈ, ਇਹ ਰੱਬੀ ਗੱਲਾਂ ਨੇ, ਇਹਦੇ ਉੱਪਰ ਕੁਛ ਨਹੀਂ ਹੈ। ਇਹ ਰੱਬੀ ਗੱਲਾਂ ਨੇ, ਇਹ ਇਹਨਾਂ ਤੋਂ ਉੱਪਰ ਕੁਛ ਨਹੀਂ ਹੈ। ਇਹ ਸਿਰੇ ਦੀਆਂ ਵਿਚਾਰਾਂ ਨੇ, ਇਹਦੋਂ ਥੱਲੇ ਆ ਸਭ ਕੁਛ, ਉੱਪਰ ਨਹੀਂ ਕੁਝ ਹੈ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਹਰ ਹਰ ਕਥਾ ਸੁਨੋ ਇੱਕ ਨਿਮਖ ਪਲ। ਤੁਸੀਂ ਇੱਕ ਮੋਹਤ ਛਿਨ ਲਈ ਸੁਆਮੀ ਮਾਲਕ ਧਰਮ ਉਪਦੇਸ਼ ਨੂੰ ਸਰਵਣ ਕਰੋ ਅਤੇ ਤੇਰੇ ਸਾਰੇ ਗੁਨਾਹਾਂ ਅਤੇ ਕੁਕਰਮ ਨਾਸ ਹੋ ਜਾਣਗੇ। ਆਖੋ ਸਤਨਾਮ। ਜੇ ਕਥਾ ਸੁਣਨ ਦੇ ਨਾਲ ਇੰਨਾ ਕੁਛ ਨਾਸ ਹੁੰਦਾ, ਪਾਪਾਂ ਦਾ ਨਾਸ ਹੁੰਦਾ, ਫਿਰ ਕਿਉਂ ਨਹੀਂ ਅਸੀਂ ਕਥਾ ਸਰਵਣ ਕਰਦੇ? ਉਹ ਕੰਮਾਂ ਦੇ ਪਿੱਛੇ ਅਸੀਂ ਭੱਜੇ ਰਹਿੰਦੇ ਆ, ਉਹ ਕੰਮਾਂ ਦੇ ਪਿੱਛੇ ਅਸੀਂ ਲੱਗੇ ਰਹਿੰਦੇ ਆ, ਜਿਨ੍ਹਾਂ ਨੇ ਕੋਈ ਵੀ ਕੰਮ ਨਹੀਂ ਆਉਣਾ। ਆਖੋ ਸਤਨਾਮ। ਇੱਥੇ ਹੀ ਰਹਿ ਜਾਣਾ ਸਭ ਕੁਛ, ਕੁਛ ਨਹੀਂ ਕੰਮ ਆਉਣਾ। ਪੁੱਛਣਾ ਉੱਥੇ, ਕਿਆ ਤੈਂ ਖਟਿਆ, ਕਹਾਂ ਗਵਾਇਆ, ਹਰ ਫਰਮਾਨ ਦਰਗਾਹ ਕਾ ਆਇਆ, ਚਲੋ ਦੀਵਾਨ ਸਤਾਬ ਬੁਲਾਇਆ। ਪੁੱਛਣਗੇ ਉੱਥੇ ਜ਼ਰੂਰ, ਹਿਸਾਬ ਕਿਤਾਬ ਹੋਣਾ। ਲਿਖਿਆ ਜਾਂਦਾ ਰੋਜ਼ ਪਲ ਪਲ। ਤਾਂ ਗੁਰਮੁਖ ਪਿਆਰੇ, ਜਿਹੜੇ ਚਿੱਤਰ ਗੁਪਤ ਰਹਿੰਦੇ ਨੇ ਨਾ ਨਾਲ ਨਾਲ, ਹਰੇਕ ਬੰਦੇ ਦੇ ਨਾਲ ਨਾਲ ਦੋ ਚਿੱਤਰ ਗੁਪਤ ਨੇ। ਬਾਣੀ ਦੱਸਦੀ ਹੈ, ਗੁਰੂ ਦੱਸਦਾ ਹੈ, ਉਹ ਲਿਖਦੇ ਨੇ। ਇੱਕ ਤਾਂ ਚੰਗਿਆਈਆਂ ਲਿਖਦਾ, ਇੱਕ ਬੁਰਿਆਈਆਂ ਲਿਖਦਾ। ਤੇ ਜਦੋਂ ਬੰਦਾ ਸੰਸਾਰ ਤੋਂ ਜਾਂਦਾ ਹੈ, ਬਸ ਫਿਰ ਉਹ ਚਿੱਤਰ ਗੁਪਤ ਵੀ ਨਾਲ ਹੀ ਜਾਂਦੇ ਨੇ। ਆਖੋ ਸਤਨਾਮ। ਉਹ ਕਰਦੇ ਨੇ ਫਿਰ ਧਰਮਰਾਜ ਦੇ ਕੋਲ ਡਾਇਰੀ, ਜਿਹੜੇ ਲਿਖਤ ਲਿਖੀ ਹੁੰਦੀ ਆ, ਤੇ ਫਿਰ ਉਹ ਲਿਖਤ ਦੇ ਹਿਸਾਬ ਕਿਤਾਬ ਦੇ ਨਾਲ ਫੈਸਲੇ ਹੁੰਦੇ ਨੇ। ਆਖੋ ਸਤਨਾਮ। ਉੱਥੇ ਪੁੱਛਿਆ ਜਾਣਾ ਵੀ ਕੀ ਖੱਟਿਆ, ਕੀ ਗਵਾਇਆ। ਤੈਨੂੰ ਸੰਸਾਰ ਦੇ ਉੱਤੇ ਦੁਨੀਆ ਦੇ ਵਿੱਚ ਭੇਜਿਆ ਸੀ, ਕੀ ਖੱਟ ਕੇ ਆਇਆ, ਕੀ ਲੈ ਕੇ ਆਇਆ? ਬਾਪ ਪੁੱਤਰ ਨੂੰ ਬਾਜ਼ਾਰ ਭੇਜ ਦੇ, ਸੌਦਾ ਲਿਖ ਕੇ ਦੇ ਦੇ ਵੀ ਆ ਆ ਸਮਾਨ ਲੈ ਕੇ ਆਉਣਾ ਭਾਈ। ਤੇ ਆ ਕੇ ਪੁੱਛੇਗਾ ਵੀ ਕੀ ਕੀ ਲੈ ਕੇ ਆਂਦਾ, ਕੀ ਕੀ ਲੈ ਕੇ ਆਂਦਾ। ਜੇ ਉੱਥੇ ਉਹੀ ਪਕੌੜੇ ਖਾ ਕੇ, ਠੰਡੇ ਪੀ ਕੇ, ਜੂਸ ਪੀ ਕੇ ਘਰ ਨੂੰ ਮੁੜਿਆ ਆ, ਸਮਾਨ ਕੋਈ ਨਾ ਲੈ ਕੇ ਆਇਆ, ਫਿਰ ਘਰੇ ਆਉਂਦੇ ਨੂੰ ਹਾਰ ਤਿਆਰ ਆ। ਆਖੋ ਸਤਨਾਮ। ਫੇਰ ਹਾਰ ਤਿਆਰ ਆ। ਇਸੇ ਤਰ੍ਹਾਂ ਰੱਬ ਪੁੱਛਦਾ, ਤੈਨੂੰ ਸੰਸਾਰ ਦੇ ਉੱਤੇ ਭੇਜਿਆ ਸੀ, ਕੀ ਲੈ ਕੇ ਆਇਆ, ਕੀ ਖੱਟ ਕੇ ਆਇਆ, ਕਿੰਨੀ ਸੰਗਤ ਕੀਤੀ ਆ, ਕਿੰਨਾ ਨਾਮ ਜਪਿਆ। ਦੂਜੀ ਤਾਂ ਗੱਲ ਈ ਨਹੀਂ ਹੈਗੀ ਉੱਥੇ। ਕਿੰਨੀ ਸੰਗਤ ਕੀਤੀ ਆ, ਕਿੰਨਾ ਨਾਮ ਜਪਿਆ, ਕਿੰਨਾ ਪੁੰਨ ਦਾਨ ਭਜਨ ਕੀਤਾ, ਬਸ ਇਹ ਗੱਲਾਂ ਦਾ ਹਿਸਾਬ ਕਿਤਾਬ ਪੁੱਛਿਆ ਜਾਂਦਾ। ਤਾਂ ਗੁਰਮੁਖ ਪਿਆਰਿਓ, ਇਹ ਲੇਖੇ ਜੋਖੇ ਹੋਣੇ ਨੇ ਆਪਣੇ ਸਾਰਿਆਂ ਦੇ। ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਤੂੰ ਤਾਂ ਦੁਨੀਆ ਦੇ ਨਾਲ ਚਿੱਤ ਲਾ ਕੇ ਬਹਿ ਗਿਆ। ਧਾਰਨਾ ਪੜ੍ਹਦੇ ਨੇ ਨਾ, ਤੈਨੂੰ ਭੇਜਿਆ ਸੀ ਦੁਨੀਆ ਤੇ ਕਰਮ ਕਮਾਉਣ ਨੂੰ, ਤੂੰ ਤਾਂ ਦੁਨੀਆ ਦੇ ਨਾਲ ਚਿੱਤ ਲਾ ਕੇ ਬਹਿ ਗਿਆ। ਦੁਨੀ ਨਾ ਚਾਲਿਓ ਸਾਥ, ਕੋਈ ਨਹੀਂ ਸਾਥ ਜਾਂਦਾ। ਨਾਂਗੇ ਆਵਨ ਨਾਂਗੇ ਜਾਨਾ, ਕੋਇ ਨਾ ਰਹੈ ਰਾਜਾ ਰਾਨਾ।
ਸਭ ਨੇ ਜਾਣਾ ਹੈ, ਹਿਸਾਬ ਕਿਤਾਬ ਵੀ ਸਭ ਦਾ ਹੋਣਾ ਹੈ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਇੱਕ ਮੌਤ ਛਿਨ ਲਈ ਤੂੰ ਸੁਆਮੀ ਮਾਲਕ ਦੀ ਕਥਾ ਸਰਵਣ ਕਰ, ਤੇਰੇ ਸਾਰੇ ਗੁਨਾਹ ਕੁਕਰਮ ਨਾਸ ਹੋ ਜਾਣਗੇ। ਤਾਂ ਗੁਰਮੁਖ ਪਿਆਰਿਓ, ਪਿੱਛੇ ਜਿਹੇ ਆਪਾਂ ਨੇ ਇੱਕ ਸੇਠ ਦੀ ਸਾਖੀ ਸੁਣਾਈ ਸੀ। ਭਾਈ ਜੱਲਣ ਜੀ ਜਿਹੜਾ ਸੇਠ ਦੇ ਕੋਲ ਨੌਕਰੀ ਕਰਦਾ ਸੀ, ਬਸ ਉਦੋਂ ਘਰ ਤੋਂ ਲੈ ਕੇ ਸੇਠ ਦੇ ਘਰ ਤੱਕ ਗੁਰੂ ਦੀਆਂ ਗੱਲਾਂ ਹੀ ਕਰਦੇ ਗਏ ਆ, ਗੁਰੂ ਦੀਆਂ ਵਿਚਾਰਾਂ ਹੀ ਕਰਦੇ ਗਏ ਆ, ਸਤ ਸੰਗਤ ਕਰਦੇ ਗਏ ਆ, ਤੇ ਇੰਨੇ ਦੇ ਵਿੱਚ ਹੀ ਉਹ ਸੇਠ ਦੀ ਆਤਮਾ ਦਾ ਪਾਰ ਉਤਾਰਾ ਹੋ ਗਿਆ ਸੀ। ਆਖੋ ਸਤਨਾਮ। ਆਓ ਅੱਗੇ ਸੁਣੋ ਕੀ ਕਹਿੰਦੇ ਨੇ ਮਹਾਰਾਜ। ਐਸਾ ਸੰਤ ਸਾਧ ਜਿਨ ਪਾਇਆ, ਤੇ ਵੱਡ ਪੁਰਖ ਬਡਾਨੀ। ਮਹਾਰਾਜ ਜੀ ਕਹਿੰਦੇ, ਵੱਡਿਆਂ ਵਿੱਚੋਂ ਪਰਮ ਵੱਡੇ ਹਨ ਉਹ ਪੁਰਸ਼, ਜੋ ਇਹ ਜਿਹੇ ਜਗਿਆਸੂਆਂ ਤੇ ਨੇਕ ਬੰਦਿਆਂ ਨੂੰ ਪ੍ਰਾਪਤ ਕਰਦੇ ਹਨ। ਵੱਡਿਆਂ ਵਿੱਚੋਂ ਪਰਮ ਵੱਡੇ ਹਨ ਉਹ ਪੁਰਸ਼, ਜੋ ਇਹੋ ਜਿਹੇ ਜਗਿਆਸੂ ਤੇ ਨੇਕ ਬੰਦੇ ਨੂੰ ਪ੍ਰਾਪਤ ਕਰਦੇ ਹਨ। ਹੁਣ ਸਾਧੂ ਜਿਹੜੇ ਸੰਗਤ ਕਿਤੇ ਐਵੇਂ ਥੋੜ੍ਹੋ ਮਿਲ ਜਾਂਦੀ ਹੈ। ਉਹਨਾਂ ਦਾ ਉਪਦੇਸ਼, ਰੱਬ ਦੇ ਪਿਆਰਿਆਂ ਦਾ ਉਪਦੇਸ਼, ਗੁਰੂ ਦਾ ਉਪਦੇਸ਼ ਇੱਕੋ ਗੱਲ ਆ। ਗੁਰੂ ਨੇ ਵੀ ਉਹੀ ਉਪਦੇਸ਼ ਕਰਨਾ ਤੇ ਸਾਧੂਆਂ ਦਾ ਵੀ ਉਹੀ ਉਪਦੇਸ਼ ਹੁੰਦਾ, ਫਰਕ ਨਹੀਂ ਹੁੰਦਾ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅੱਗੇ ਫਰਮਾਨ ਕਰਦੇ ਨੇ, ਤਿਨ ਕੀ ਧੂਰ ਮੰਗੋ ਪ੍ਰਭ ਸੁਆਮੀ, ਹਮ ਹਰ ਲੋਚ ਲੋਚਾਨੀ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਦੀ ਜਾਚਨਾ ਕਰਦਾ ਹਾਂ, ਧੂੜ ਲੋਚਦਾ ਹਾਂ, ਅਤੇ ਮੈਨੂੰ ਤੇਰੀ ਦਰਸ਼ਨਾਂ ਦੀ ਚਾਹਨਾ ਲੱਗੀ ਹੋਈ ਹੈ, ਹੇ ਮੇਰੇ ਸੁਆਮੀ ਮਾਲਕ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ। ਵਾਹਿਗੁਰੂ ਦਾ ਨਾਮ ਅਤੇ ਸੁਆਮੀ ਮਾਲਕ ਫਲਦਾਰ ਪੌਦਾ ਹੈ। ਵਾਹਿਗੁਰੂ ਪਰਮੇਸ਼ਰ ਦਾ ਨਾਮ ਅਤੇ ਸੁਆਮੀ ਮਾਲਕ ਇਹ ਫਲਦਾਰ ਪੌਦਾ ਹੈ। ਹੁਣ ਘਰ ਦੇ ਵਿੱਚ ਆਪਾਂ ਪੌਦਾ ਲਾ ਲਈਏ, ਕੋਈ ਸੇਬਾਂ ਦਾ ਲਾ ਲਈਏ, ਕਿੰਨੂਆਂ ਦਾ ਲਾ ਲਈਏ, ਚੀਕੂਆਂ ਦਾ ਲਾ ਲਈਏ, ਕਿੰਨੇ ਪੌਦੇ ਨੇ ਫਲਾਂ ਦੇ। ਜੇ ਉਹਦੀ ਸੇਵਾ ਕਰੋਗੇ ਨਾ, ਪਾਣੀ ਪਾਓਗੇ ਨਾ, ਦੇਖਭਾਲ ਕਰੋਗੇ ਨਾ, ਉਹਨਾਂ ਨੇ ਫਲ ਦੇਣਾ। ਆਖੋ ਸਤਨਾਮ। ਉਹਨਾਂ ਨੇ ਫਲ ਦੇਣਾ ਹੈ। ਤਾਂ ਗੁਰਮੁਖ ਪਿਆਰੇ, ਇਸੇ ਤਰ੍ਹਾਂ ਜਿਹੜੇ ਗੁਰੂ ਦੀ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਉਹ ਵਾਹਿਗੁਰੂ ਪਰਮੇਸ਼ਰ ਉਹਨਾਂ ਨੂੰ ਵੀ ਫਲ ਦਿੰਦਾ ਹੈ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਭੁਖਾਨੀ। ਸੁਆਮੀ ਵਾਹਿਗੁਰੂ ਦਾ ਆਬ ਹਯਾਤ ਪਾਨ ਕਰਨ ਦੁਆਰਾ ਮੈਂ ਰੱਜ ਗਿਆ ਹਾਂ ਅਤੇ ਮੇਰੀ ਸਾਰੀ ਭੁੱਖ ਤ੍ਰੇਹ ਲਹਿ ਗਈ ਹੈ। ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਕੀ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ। ਜਿਨ ਕੇ ਵੱਡੇ ਭਾਗ ਬੜੇ ਉੱਚੇ, ਤਿਨ ਹਰ ਜਪਿਓ ਜਪਾਨੀ। ਕਹਿੰਦੇ ਜਿਨ੍ਹਾਂ ਦੀ ਵਿਸਾਲ ਪਰਮ ਵਿਸਾਲ ਪ੍ਰਾਲਬਧ ਹੈ, ਕੇਵਲ ਉਹੀ ਵਾਹਿਗੁਰੂ ਦਾ ਸਿਮਰਨ ਅਤੇ ਆਰਾਧਨ ਕਰਦੇ ਹਨ। ਆਖੋ ਸਤਨਾਮ। ਜਿਨ੍ਹਾਂ ਦੇ ਵੱਡੇ ਤੋਂ ਵੱਡੇ ਭਾਗ ਹਨ ਤੇ ਉਹੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹੀ ਆਰਾਧਨ ਕਰਦੇ ਹਨ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ।
ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਪਿਆਰਿਆ ਸੁਆਮੀ ਵਾਹਿਗੁਰੂ, ਨੌਕਰ ਨਾਨਕ ਨੂੰ ਉਹਨਾਂ ਦੇ ਨਾਲ ਜੋੜ ਮੇਲ ਦੇ ਅਤੇ ਉਸ ਨੂੰ ਉਹਨਾਂ ਦੇ ਸੇਵਕਾਂ ਦਾ ਸੇਵਕ ਬਣਾ ਦੇ। ਆਖੋ ਸਤਨਾਮ। ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਆਓ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ। ਇੱਕ ਨਹੀਂ, ਬੇਅੰਤ ਹੀ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਹੱਥ ਰੱਖ ਕੇ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਕਰੋ ਕਿਰਪਾ, ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕੀਤੇ ਆ। ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।